ਤੰਤਰ ਦਾ ਸਭ ਤੋਂ ਅਹਿਮ ਜਿਹੜਾ ਪਿੱਲਰ ਹੈ ਯਾ ਪਹਿਲੂ ਹੈ ಗ್ರಾಮ ਪੰਚਾਇਤ ਜਿਹਦੀਆਂ ਚੋਣਾਂ ਵਾਲੇ 15 ਤਰੀਕ ਨੂੰ ਹੋਣ ਜਾ ਰਹੀਆਂ ਪੰਜਾਬ 'ਚ ਉਹਦੇ ਮੱਦੇ ਨਜ਼ਰ ਮੈਂ ਤੁਹਾਡੇ ਨਾਲ ਰੋਬਰੂ ਹੋਇਆ ਕਿ ਮਾਨ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਆਵਾ ਦੀ ਪਾਰਟੀ ਦੀ ਸਰਕਾਰ ਲੋਕਾਂ ਦੇ ਜਮੂਰੀਅਤ ਹੱਕ ਨੂੰ ਕਿਸ ਹੱਦ ਤੱਕ ਪ੍ਰੋਟੈਕਟ ਕਰਦੀ ਆ ਜਾਂ ਤਰਜੀਹ ਦਿੰਦੀ ਹੈ ਉਹਦਾ ਇਹ ਸਬੂਤ ਜਿਹੜਾ ਆ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਪੱਤਰਕਾਰ ਵੀਰੋ ਪੰਜਾਬ ਦੇ ਇਤਿਹਾਸ ਵਿੱਚ ਪਿਛਲੇ ਦੋ ਦਹਾਕਿਆਂ ਚ ਝਾਤੀ ਮਾਰੀਏ ਤੇ ਪੰਚਾਇਤੀ ਚੋਨਾ ਜਿਹੜੀਆਂ ਆ ਮੋਸਟਲੀ ਜਿਹੜੀਆਂ ਲੁੱਟੀਆਂ ਗਈਆਂ ਹਮੇਸ਼ਾ ਜਿਹੜੀ ਸੱਤਾ ਤੇ ਹੁੰਦੀ ਸੀ ਉਹ ਆਪਣੀ ਸੱਤਾ ਦੇ ਤਾਕਤ ਨਾਲ ਪਾਵਰ ਦਾ ਮਿਸਯੂਜ਼ ਕਰਦੇ ਹੋਏ ਚਾਹੇ ਕਾਂਗਰਸ ਹੋਵੇ ਚਾਹੇ ਕਾਲੀ ਦਲ ਭਾਜਪਾ ਹੋਵੇ ਹਮੇਸ਼ਾ ਪੰਚਾਇਤੀ ਚੋਣਾਂ ਨੂੰ ਨਗਰ ਪਾਲਿਕਾ ਨਗਰ ਨਿਗਮ ਨਗਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੁੱਟਿਆ ਦੋਨਾਂ ਪਾਰਟੀਆਂ ਨੇ ਲੇਕਿਨ ਭਗਵੰਤ ਮਾਨ ਜੀ ਦੀ ਆਮ ਆਦੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਲੋਕਾਂ ਦੇ ਹੱਕਾਂ ਨੂੰ ਤਰਜੀਹ ਦਿੰਦੇ ਹੋਏ ਟਰਾਂਸਪੇਰੈਂਸੀ ਨਾਲ ਲੋਕਾਂ ਦੇ ਜਮਹੂਰੀਅਤ ਹੱਕਾਂ ਨੂੰ ਆਜ਼ਾਦੀ ਦਿੰਦੇ ਹੋਏ ਕੋਸ਼ਿਸ਼ ਕੀਤੀ ਆ ਕਿ ਹਰੇਕ ਬੰਦਾ ਲੋਕਤੰਤਰ ਦੇ ਇਸ ਅਹਿਮ ਮੇਲੇ ਵਿੱਚ ਆਪਣੀ ਪਾਰਟਿਸਪੇਸ਼ਨ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈ ਤੋਂ ਬਿਨਾਂ ਕਿਸੇ ਦਬਾਅ ਤੋਂ ਕਰੇ ਇਹ ਅਸੀਂ ਇਨਸ਼ੋਰ ਕੀਤਾ ਔਰ ਜਿਹੜੇ ਕੱਲ ਨੋਮੀਨੇਸ਼ਨ ਪੇਪਰ ਆਏ ਆ ਉਹਦੇ ਅੰਕੜੇ ਇਹ ਗੱਲ ਕਰਦੇ ਆ ਕਿ ਭਗਵੰਤ ਮਾਨ ਜੀ ਦੀ ਆਵਾ ਦੀ ਪਾਰਟੀ ਵਾਲੀ ਸਰਕਾਰ ਨੇ ਵੱਡੇ ਦਿਨ ਨਾਲ ਜਮਹੂਰੀਅਤ ਹੱਕਾਂ ਦਾ ਰਾਖਾ ਬਣਦੇ ਹੋਏ ਆਮ ਲੋਕਾਂ ਨੂੰ ਇਹਦੇ ਵਿੱਚ ਪਾਰਟਿਸਿਪੇਟ ਕਰਨ ਦੀ ਜਿਹੜਾ ਉਹਨਾਂ ਦਾ ਬੁਨਿਆਦੀ ਹੱਕ ਹੈ ਉਹਨੂੰ ਪ੍ਰੋਟੈਕਟ ਕੀਤਾ ਹੈ ਨਾਲ ਨਾਲ ਜਿਹੜੀ ਅਕਾਲੀ ਭਾਜਪਾ ਔਰ ਕਾਂਗਰਸ ਦੀ ਗੁੰਡਾਗਰਦੀ ਵਾਲੀ ਰਵਾਇਤ ਹੈ ਉਹਦੇ ਵਿਕਟਮਾਈਜੇਸ਼ਨ ਜਿਹੜੀ ਆ ਜਾਂ ਉਹਦੇ ਵਿਕਟਮ ਉਹ ਆਮਾ ਦੀ ਪਾਰਟੀ ਹੋਈ ਇਸ ਇਲੈਕਸ਼ਨ ਚ ਦੋਨੋਂ ਪਹਿਲੂ ਆ ਇੱਕ ਪਾਸੇ ਲੋਕਾਂ ਦੀ ਪਾਰਟਿਸਪੇਸ਼ਨ ਜੇ ਮੈਂ ਪਾਰਟਿਸਪੇਸ਼ਨ ਦੀ ਗੱਲ ਕਰਾਂ ਤੇ 2018 ਦੇ ਕੰਪੈਰੀਟਿਵਲੀ ਇਸ ਵਾਰ ਨੋਮੀਨੇਸ਼ਨ 2018 ਸਰਪੰਚ ਦੇ ਕੈਂਡੀਡੇਟਾਂ ਲਈ ਨੋਮੀਨੇਸ਼ਨ ਪੇਪਰ ਤਕਰੀਬਨ 48111 ਆਏ ਸੀ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਚ ਸਰਪੰਚੀ ਵਾਸਤੇ ਨੋਮੀਨੇਸ਼ਨ ਪੇਪਰਾਂ ਦਾ ਅੰਕੜਾ ਵਧ ਕੇ 52825 ਹੋਇਆ ਹੈ ਅਸੀਂ ਕਿਸੇ ਨੂੰ ਰੋਕਿਆ ਨਹੀਂ ਜੇ ਨੰਬਰ ਆਫ ਪੰਚਸ ਦੇ ਨੋਮੀਨੇਸ਼ਨ ਪੇਪਰਾਂ ਦੀ ਗੱਲ ਕਰੀਏ ਤੇ 2018 ਚ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ 1,62,383 ਲੋਕਾਂ ਨੇ ਪੰਚ ਬਣਨ ਵਾਸਤੇ ਨਾਮੀਨੇਸ਼ਨ ਕੀਤੇ ਸੀ ਕੰਪੈਟਿਟਿਵਲੀ ਭਗਵੰਤ ਮਾਨ ਜੀ ਦੀ ਸਰਕਾਰ ਚ ਪੰਚ મે ਬਣਨ ਵਾਸਤੇ 1,66,338 ਲੋਕਾਂ ਨੇ ਨਾਮੀਨੇਸ਼ਨ ਅਨਫਿਲ ਕੀਤੇ ਆ ਬਿਨਾ ਕਿਤੇ ਡਾਟਾ ਕੋ ਪੈ ਤੋ ਆਜਾਦਾਨਾ ਤਰੀਕੇ ਨਾਲ ਵਟਵਤ ਪਾਰਟਿਸਪੇਸ਼ਨ ਕੀਤੀ ਆ ਇੱਕ ਗੱਲ ਤੇ ਆ ਕਿ ਐਨਕਰੇਜਮੈਂਟ ਜਿਹੜੀ ਭਗਵੰਤ ਬਾਜ ਜੀ ਦੀ ਸਰਕਾਰ ਨੇ ਕੀਤੀ ਮਾਨਸਾਹ ਦੀ ਸਰਕਾਰ ਨੇ ਕਿ ਲੋਕ ਪਾਰਟਿਸਪੇਟ ਕਰਨ ਦੂਜਾ ਇੱਕ ਬਹੁਤ ਮਤਲਬ ਇਹ ਹਾਈਲਾਈਟ ਕਰਨ ਵਾਲੀ ਗੱਲ ਹੈ ਮੇਰੇ মিডিਆ ਦੇ ਦੋਸਤਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਸੱਤਾਧਾਰੀ ਹਮੇਸ਼ਾ اپੋਜੀਸ਼ਨ ਦੇ ਲੋਕਾਂ ਨੂੰ ਜਾਂ ਜਿਹੜੇ ਆਮ ਲੋਕ ਸੀ ਇਸ ਇਲੈਕਸ਼ਨਾਂ ਚ ਪਾਰਟਿਸਿਪੇਟ ਕਰਦੇ ਸੀ ਉਹਨਾਂ ਨੂੰ ਕੁੱਟਦੇ ਮਾਰਦੇ ਸੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਲਟਾ ਹੋ ਰਿਹਾ ਵੀ ਆਮ ਆਦਮੀ ਪਾਰਟੀ ਦੇ ਲੋਕ ਕੱਲ ਵਿਕਟਮ ਬਣਿਆ ਉਥੇ ਜਲਾਲਾਬਾਦ ਅਕਾਲੀ ਦਲ ਦੇ ਗੁੰਡਿਆਂ ਨੇ ਗੋਲੀ ਚਲਾ ਕੇ ਸੀਰੀਅਸ ਤੌਰ ਤੇ ਗੰਭੀਰ ਜਿਹੜਾ ਆਵਾਦੀ ਪਾਰਟੀ ਦੇ ਇੱਕ ਪਿੰਡ ਉਥੇ ਹੈਗਾ ਜਲਾਲਾਬਾਦ ਹਲਕੇ ਚ ਚੱਕ ਮੁਹੰਮਦ ਵਾਲਾ ਉਥੋਂ ਦਾ ਮਨਦੀਪ ਬਰਾੜ ਜਿਹੜਾ सरपंची ਦੇ ਨੋਮੀਨੇਸ਼ਨ ਵਾਸਤੇ ਜਾ ਰਿਹਾ ਸੀ ਉਰਤੇ ਗੋਲੀਆਂ ਚਲਾਈਆਂ ਅਕਾਲੀ ਦਲ ਦੇ ਗੁੰਡਿਆਂ ਨੇ ਇਹ ਗੁੰਡਾਗਰਦੀ ਦਾ ਜਿਹੜਾ ਇੱਕ ਰੂਪ ਹੈ ਇਹਨਾਂ ਨੇ ਕਲਦ ਖਾ ਇਹ ਇਹਨਾਂ ਦੀ ਪਰੰਪਰਾ ਰਹੀ ਅਕਾਲੀ ਕਾਂਗਰਸੀ ਭਾਜਪਾ ਵਾਲਿਆਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਪੂਰੀ ਰਾਜਨੀਤੀ ਇਸ ਗੱਲ ਨੂੰ ਪ੍ਰੇਰਿਤ ਕਰਦੀ ਆ ਕਿ ਵੱਧ ਤੋਂ ਵੱਧ ਜਮਹੂਰੀਅਤ ਜਿਹੜੇ ਤੌਰ ਤਰੀਕੇ ਆ ਮਜ਼ਬੂਤ ਹੋਣੇ ਚਾਹੀਦੇ ਆ ਲੋਕਾਂ ਦੀ ਪਾਰਟਿਸਪੇਸ਼ਨ ਉਹਦੇ ਵਿੱਚ ਵਧਣੀ ਚਾਹੀਦੀ ਆ ਲੋਕਾਂ ਦੀ ਭਰੋਸੇਯੋਗਤਾ ਉਹਦੇ ਵਿੱਚ ਵਧਣੀ ਚਾਹੀਦੀ ਔਰ ਬਿਨਾ ਡਰ ਭੈ ਦਬਾਬ ਤੋਂ ਲੋਕ ਜਿਹੜਾ ਆ ਲੋਕਤੰਤਰ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਆ ਪੰਚਾਇਤ ਉਹਦੇ ਵਿੱਚ ਵੱਧ ਤੋਂ ਵੱਧ ਪਾਰਟਿਸਪੇਟ ਕਰਨ ਇਹਦੇ ਲਈ ਆਮ ਆਦੀ ਪਾਰਟੀ ਨੇ ਇਨਸ਼ੋਰ ਕੀਤਾ ਆ ਔਰ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਜ਼ਰੂਰ ਚਾਹੂੰਗਾ ਔਰ ਪੰਜਾਬ ਦੇ ਲੋਕਾਂ ਦੀ ਖਿਚੇਰੀ 'ਚ ਰੱਖਣਾ ਚਾਹੁੰਦਾ ਹੈ ਕਿ ਇਹ ਗੁੰਡਾਗਰਦੀ ਜਿਹਦੀ ਕਈ ਧਾਕਿਆਂ ਤੋਂ ਮਾਰ ਪੰਜਾਬ ਝਲਦਾ ਹੈ ਉਸ ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ ਭਾਜਪਾ ਵਾਲੇ ਹੋਣ ਉਹ ਆਪਣੇ ਇਨ੍ਹਾਂ ਕਰਤੂਤਾਂ ਤੋਂ ਇਸ ਵਾਰ ਵੀ ਬਾਜ਼ ਨਹੀਂ ਆਏ ਚਾਹੇ ਜੀਰੇ ਦੀ ਘਟਨਾ ਦਾ ਜ਼ਿਕਰ ਕਰ ਲਈਏ ਚਾਹੇ ਜਲਾਲਾਬਾਦ ਦੀ ਘਟਨਾਾਂ ਦੀ ਜ਼ਿਕਰ ਕਰ ਲਈ ਇਹਨਾਂ ਲੋਕਾਂ ਨੇ ਕਿਸ ਹੱਦ ਤੱਕ ਉਦੋਂ ਦੀ ਅਗਵਾਈ ਜਿਹੜੀ ਹੈ ਇਹਨਾਂ ਦੇ ਮੇਨ ਮੇਨ ਲੀਡਰ ਜਿਹੜੇ ਆ ਇਹਨਾਂ ਦੇ ਸੋਸ਼ਲ ਮੀਡੀਆ ਤੇ ਜਾ ਕੇ ਆਪਾਂ ਦੇਖ ਸਕਦੇ ਹਾਂ ਉਹ ਕਰ ਰਹੇ ਆ ਸੋ ਇਹ ਗੁੰਡਾਗਰਦੀ ਦੀ ਰਾਜਨੀਤੀ ਕਾਲੀ ਕਾਂਗਰਸੀਆਂ ਦੀ ਇਹ ਰਾਜਨੀਤੀ ਜਿਹੜੀ ਗੁੰਡਾਗਰਦੀ ਵਾਲਿਆਂ ਨੂੰ ਮੂੰਹ ਤੋੜ ਜਵਾਬ ਜਿਹੜਾ ਪੰਜਾਬ ਦੇ ਲੋਕ ਦੇਣ ਇਹ ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਚਾਹੁੰਦਾ ਔਰ ਨਾਲ ਨਾਲ ਤੁਹਾਡੇ ਰਾਹੀਂ মিডিਆ ਦੇ ਦੋਸਤਾਂ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਐ ਕਿ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਵੱਧ ਤੋਂ ਵੱਧ ਪੰਚਾਇਤੀ ਚੋਣਾਂ ਚ ਪਾਰਟਿਸਪੇਟ ਕਰਨ ਲਈ ਉਤਸ਼ਾਹਨ ਦਿੱਤਾ ਅਤੇ ਸਾਹਿਤ ਕੀਤਾ ਇਨਕਾਰਜ ਕੀਤਾ ਆ ਕਿ ਇਸ ਇਹ ਸਭ ਤੋਂ ਵੱਡਾ ਜਿਹੜਾ ਸਬੂਤ ਹੈ ਕਿ ਜਮਹੂਰੀਅਤ ਦੇ ਲੋਕਤੰਤਰ ਵਿੱਚ ਸਾਡੀ ਜਿਹੜਾ ਭਰੋਸੇਯੋਗਤਾ ਹੈ ਯਾ ਲੋਕਾਂ ਦੀ ਜਿਹੜੀ ਪਾਰਟਿਸਪੇਸ਼ਨ ਹੈ ਉਹਨੂੰ ਆਮ ਆਦਮੀ ਪਾਰਟੀ ਹਮੇਸ਼ਾ ਪ੍ਰਾਇੋਰਟੀ ਤੇ ਸਿਰ ਮੱਥੇ ਰੱਖਦੀ ਉਹਦਾ ਸਬੂਤ ਜਿਹੜਾ ਹੈ ਤੇ ਤੁਹਾਡੇ ਸਾਹਮਣੇ ਇਹ ਅੰਕੜੇ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਉਹਦੇ ਰਾਹੀਂ ਸਾਨੂੰ ਕੱਲ ਮਿਲੇ ਸੀ ਔਰ ਮੀਡੀਆ ਦੇ ਕੁਝ ਸਾਥੀਆਂ ਨੇ ਵੀ ਛਾਪੇ ਆ ਸੋ ਇਹ ਜਿਹੜਾ ਫਰਕ ਹੈ ਆਮ ਆਦੀ ਪਾਰਟੀ ਦਾ ਬਾਕੀ ਪਾਰਟੀਆਂ ਦਾ ਉਹ ਤੁਹਾਡੇ ਸਾਹਮਣੇ ਪਾਖ ਰੱਖਿਆ ਔਰ ਦੂਜੇ ਪਾਸੇ ਗੁੰਡਾਗਰਦੀ ਵਾਲਾ ਜਿਹੜਾ ਜੋ ਗੁੰਡਾਗਰਦੀ ਦਾ ਨੰਗਾ ਨਾਚ ਕੱਲ ਅਕਾਲੀ ਵਰਕਰਾਂ ਨੇ ਜਿਹੜਾ ਜਲਾਲਾਬਾਦ ਚ ਕੀਤਾ ਉਹਦਾ ਵੀ ਲੋਕ ਮੂੰਹ ਤੋੜ ਜਵਾਬ ਦੇਣਗੇ ਇਹ ਅਸੀਂ ਜ਼ਰੂਰ ਪੰਜਾਬ ਦੇ ਲੋਕਾਂ ਤੋਂ ਅੰਮੀਰ ਕਰਦੇ ਆਂ ਤੁਹਾਡਾ ਇਸ ਵਿਸ਼ਾ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਆਂ ਸਾਹਿਬ ਸਾਹਿਬ ਤੁਸੀਂ ਕਾਂਗਰਸੀ ਤੇ ਅਕਾਲੀਆਂ ਤੇ ਅਲੀਗੇਸ਼ਨ ਲਾ ਰਹੇ ਹੋ ਭਾਗੋਚ ਦੇ ਪੁਨਾ ਦੇ ਬਫਰ ਜਿਹੜੇ ਨੇ ਚੋਣ ਕਮਿਸ਼ਨ ਚੱਲ ਰਹੇ ਨੇ ਉਸ ਬਾਰੇ ਸਰ ਸਾਹਿਬ ਉਹ ਅਲੀਗੇਸ਼ਨ ਬਾਰੇ ਨੇ ਕਹਿੰਦੇ ਨਾਮ ਲਿਖੀਆਂ ਨਹੀਂ ਹੋਣਦੀਆਂ ਆਉਂਦੀਆਂ ਚੁਲਾ ਟੈਕਸੀਆਂ ਔਰ ਹੋਰ ਜਿਹੜੇ ਟੈਕਸਾਂ ਨੇ ਰਸੀਦਾ ਨੇ ਉਹ ਨਹੀਂ ਕਿ ਆ ਜਾਣਾ ਸਰਪੰਚਾਂ ਦੇ ਪੰਚਾਂ ਦੇ ਨਾਮਿਨੇਸ਼ਨ ਕਰਨਗੇ ਇਹ ਤੇ ਉਹ ਗੱਲ ਹੋਈ ਵੀ ਉਲਟਾ ਚੋਰ ਕੋਤਵਾਲ ਕੋ ਡਾਟੇ ਉਲਟਾ ਚੋਰ ਕੋਤਵਾਲ ਦੇ ਗਲ ਪਈ ਜਾਂਦਾ ਇਹਨਾਂ ਦੀ ਗੱਲ ਤੇ ਉਹ ਆ ਦੇਖੋ ਗੱਲ ਆ ਮੈਂ ਤੇ ਤੁਹਾਡੇ ਸਾਹਮਣੇ ਫੈਕਟ ਰੱਖਿਆ ਨੰਬਰ ਆਫ ਪਾਰਟਿਸਪੇਸ਼ਨ ਵਧੀਆ ਇਸ ਵਾਰ ਕੰਪੇਟਿਟਿਵਲੀ 2018 ਦੇ ਨੰਬਰ 2 ਗੁੰਡਾਗਰਦੀ ਦੇ ਸ਼ਿਕਾਰ ਵੀ ਕਿਤਨਾ ਕਿਤੇ ਜਿਹੜੇ ਆਮ ਆਦੀ ਪਾਰਟੀ ਦੇ ਸਮਰਥਕ ਰਹੇ ਆ ਉਹਨਾਂ ਉਹੀ ਸ਼ਿਕਾਰ ਹੋਏ ਆ ਔਰ ਗੁੰਡਾਗਰਦੀ ਕਰਨ ਵਾਲੇ ਕਾਲੀ ਕਾਂਗਰਸੀ ਔਰ ਭਾਜਪਾ ਵਾਲਿਆ ਇਹ ਸਾਰੀਆਂ ਮੂੰਹ ਬੋਲਦੀਆਂ ਤਸਵੀਰਾਂ ਮੀਡੀਆ 'ਚ ਨਸ਼ਰ ਹੋ ਰਹੀਆਂ